ਮਿਊਨਿਸਪਲ ਕਮੇਟੀ ਗੁਰਦਾਸਪੁਰ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਪਾਹੜਾ ਔਰ ਇਹਨਾਂ ਦੇ ਸਾਰੇ ਕੌਂਸਲਰ ਸਾਹਿਬਾਨ ਔਰ ਸਾਰੇ ਇਹਨਾਂ ਦੇ ਦਫ਼ਤਰ ਦੇ ਜਿੰਨੇ ਵੀ ਸਟਾਫ ਆ, ਉਹਨਾਂ ਦੇ ਐਫਰਟਸ ਦੇ ਨਾਲ ਇਹ ਜਿਹੜਾ 600 ਤੇ ਤਕਰੀਬਨ 84 ਲਾਭਪਾਤਰੀਆਂ ਨੂੰ 2.5 ਲੱਖ ਇੱਕ ਬੰਦੇ ਨੂੰ ਜਿਹੜਾ ਇਹਨਾਂ ਨੇ ਸੈਂਕਸ਼ਨ ਕਰਾਇਆ, ਲਗਭਗ ਜਿਹੜਾ 17, ਸਵਾ 17 ਕਰੋੜ ਰੁਪਈਆ ਬਣਦਾ, ਜਿਹਦੀ ਪਹਿਲੀ ਕਿਸ਼ਤ ਜਿਹੜੀ ਆ ਉਹ ਅੱਜ ਹੀ ਸਾਰਿਆਂ ਨੂੰ ਦੇ ਰਹੇ ਆ। ਔਰ ਜਿਉਂ-ਜਿਉਂ ਫਿਰ ਇਹ ਕੰਮ ਜੋ ਸਰਕਾਰ ਦਾ ਪ੍ਰੋਸੀਜਰ ਹੁੰਦਾ, ਇਹ ਕੰਮ ਕਰਦੇ ਜਾਣਗੇ, ਉਹਨਾਂ ਨੂੰ ਨੈਕਸਟ ਟੂ ਨੈਕਸਟ ਜਿਹੜੀਆਂ ਕਿਸ਼ਤਾਂ ਮਿਲਦੀਆਂ ਜਾਣਗੀਆਂ। ਔਰ ਇਸ ਤੋਂ ਪਹਿਲਾਂ ਵੀ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਔਰ ਇਹਨਾਂ ਦੀ ਸਾਰੀ ਟੀਮ ਨੇ ਲਗਭਗ 578 ਕੇਸ ਜਿਹੜੇ ਆ ਪਹਿਲਾਂ ਸੈਂਕਸ਼ਨ ਕਰਾਏ ਸੀ, ਜਿਹਦੇ ਚੋਂ 235 100% ਪੈਸੇ ਦੇ ਕੇ ਉਹ ਮੁਕੰਮਲ ਕਰ ਲਏ ਗਏ ਆ ਔਰ ਜਿਹੜੇ ਬਾਕੀ ਆ ਉਹ ਔਨਗੋਇੰਗ ਨੇ, ਚੱਲ ਰਹੇ ਆ ਉਹਨਾਂ ਦੇ ਕੰਮ। ਔਰ ਜਿਹੜੇ ਹੁਣ 684 ਤੋਂ ਇਲਾਵਾ 300 ਹੋਰ ਜਿਹੜੇ ਆ ਅਸੀਂ ਅਪਰੂਵਲ ਲਈ ਭੇਜਤੇ ਆ। ਔਰ ਇਸ ਤੋਂ ਇਲਾਵਾ ਵੀ ਲਗਭਗ ਜਿਹੜਾ ਹੁਣ 300 ਭੇਜਿਆ, ਉਹਦਾ ਵੀ ਲਗਭਗ 7-8 ਕਰੋੜ ਰੁਪਈਆ ਬਣਨਾ। ਔਰ ਆਲਮੋਸਟ ਸਾਰੀ ਜੇ ਅਸੀਂ ਟੋਟਲ ਕਰੀਏ ਆ ਜਿਹੜੇ ਲਾਸਟ ਦੇ ਵਿੱਚ ਕਰਾਏ, ਲਗਭਗ 35-36 ਕਰੋੜ ਰੁਪਈਆ ਇਹਨਾਂ ਸੈਂਕਸ਼ਨ ਕਰਾ ਲਿਆ, ਜਿਹ 'ਚੋਂ 7-8 ਰਹਿ ਗਿਆ, ਉਹ ਵੀ ਇਹ ਇਹਨਾਂ ਨੇ ਨਵੇਂ ਕੇਸ ਭੇਜਤੇ ਆ। ਸੋ ਇਹ ਸਾਰੇ ਹੀ ਮੈਂ ਤੁਹਾਡੇ ਮਾਧਿਅਮ ਨਾਲ ਵੀ ਬੇਨਤੀ ਕਰਾਂਗਾ ਕਿ ਜਿਹੜੇ ਵੀ ਲੋੜਵੰਦ ਨੇ, ਪੂਰਾ ਇਹ ਐਫਰਟ ਕਰ ਰਹੇ ਨੇ ਉਹਨਾਂ ਦੇ ਪਹੁੰਚ ਕੇ ਵਾਰਡ 'ਚ, ਪਰ ਫਿਰ ਵੀ ਮੈਂ ਇਹ ਕਹਿੰਦਾ ਕਿਤੇ ਨਾ ਕਿਤੇ ਕੋਈ ਕੇਸ ਜੇ ਰਹਿੰਦੇ ਨੇ, ਉਹ ਕਮੇਟੀ 'ਚ ਡਾਇਰੈਕਟ ਆ ਸਕਦੇ ਨੇ। ਉਹ ਇਹ ਨਾ ਸੋਚਣ ਕਿ ਅਸੀਂ ਪਾਰਟੀ ਸਾਡੀ ਹੋਰ ਆ ਤੇ ਅਸੀਂ ਕਿਵੇਂ ਜਾਈਏ। ਬਿਲਕੁਲ ਖੁੱਲ੍ਹੇ ਦਰਵਾਜ਼ੇ ਆ ਕਮੇਟੀ ਘਰ ਦੇ, ਸਿੱਧਾ ਆ ਕੇ ਪ੍ਰਧਾਨ ਨੂੰ ਮਿਲੋ, ਸਿੱਧਾ ਆ ਕੇ ਆਪਣਾ ਜਿਹੜਾ ਫਾਈਲ ਆ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਕਿ ਸਾਨੂੰ ਫਾਈਲ ਵੀ ਨਹੀਂ ਭਰੀ ਜਾ ਰਹੀ, ਉਹ ਵੀ ਅਸੀਂ ਆਪਦੇ ਬੰਦੇ ਲਾ ਕੇ ਫਾਈਲਾਂ ਵੀ ਭਰਾ ਦਿਆਂਗੇ। ਸੋ ਜਿਹੜੀ ਸਰਕਾਰਾਂ ਤੋਂ ਕੋਈ ਫਾਇਦਾ ਮਿਲਦਾ, ਅਬਾਵ ਪਾਰਟੀ ਲਾਈਨਸ ਜਿਹੜੀ ਆ, ਮੈਂ ਪ੍ਰਧਾਨ ਨੂੰ ਵੀ, ਸਾਰੇ ਐਮਸੀ ਸਾਹਿਬਾਂ ਨੂੰ ਵੀ ਕਿਹਾ ਕਿ ਅਸੀਂ ਪ੍ਰਮਾਤਮਾ ਨੇ ਜੇ ਸਾਨੂੰ ਇੰਨੇ ਜੋਗਾ ਕੀਤਾ ਆ ਤੇ ਅਸੀਂ ਸਾਰਿਆਂ ਦੀ ਮਦਦ ਕਰੀਏ। ਸੋ ਉਹਦੇ ਤਹਿਤ ਅੱਜ ਜਿਹੜਾ ਇਹ ਲਗਭਗ 17 ਕਰੋੜ ਰੁਪਏ ਤੋਂ ਵੱਧ ਜਿਹੜਾ ਸੈਂਕਸ਼ਨ ਕਰਾ ਕੇ ਇਹਨਾਂ ਨੂੰ, ਲਾਭਪਾਤਰੀਆਂ ਨੂੰ ਜਿਹੜੀਆਂ ਚਿੱਠੀਆਂ ਵੰਡੀਆਂ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ? ਲੋਕਾਂ 'ਚ ਹਲੇ ਵੀ ਡਰ ਦਾ ਮਾਹੌਲ ਹੈ। ਇੱਕ ਪੋਸਟ ਉਸ ਤੋਂ ਬਾਅਦ ਹੋਰ ਵਾਇਰਲ ਹੋਈ ਆ ਕਿ ਪਹਿਲਾਂ ਪੁਲਿਸ ਵਾਲਿਆਂ ਨੇ ਕਿਹਾ ਹੈ ਕਿ ਜਿਹੜਾ ਟਰੱਕ ਦਾ ਟਾਇਰ ਆ, ਹੁਣ ਉਹਨਾਂ ਨੂੰ ਧਮਾਕਾ ਕਰਕੇ ਦੱਸਾਂਗੇ। ਇੱਕ ਹੋਰ ਪੋਸਟ ਵਾਇਰਲ।
ਦੇਖੋ, ਗੱਲ ਇਹ ਆ ਕਿ ਚਲੋ ਤੁਸੀਂ ਤੇ ਲੋਕਲ ਸਾਡੇ ਸਾਰੇ ਭਰਾ ਹੋ ਮੀਡੀਆ ਵਾਲੇ, ਪਰ ਬਦਕਿਸਮਤੀ ਦੀ ਗੱਲ ਇਹ ਆ ਕਿ ਕਿਸੇ ਨੈਸ਼ਨਲ ਚੈਨਲ ਨੇ ਵੀ ਇਹ ਉਜ਼ਰ ਨਹੀਂ ਕੀਤਾ ਪੁੱਛਣ ਦਾ ਕਿ ਗੁਰਦਾਸਪੁਰ 'ਚ ਧਮਾਕਾ ਕਾਹਦਾ ਹੋਇਆ। ਕਿਸੇ ਨੇ ਇੱਕ ਹੈਡਲਾਈਨ ਤੱਕ ਨਹੀਂ ਚਲਾਈ। ਉਹ ਬੜੇ ਦਮਗਜੇ ਮਾਰਦੇ ਆ ਸਾਰੇ ਚੈਨਲਾਂ ਵਾਲੇ ਨੈਸ਼ਨਲ ਕਿ ਅਸੀਂ ਜੀ ਬੜੇ ਸਹੀ ਢੰਗ ਨਾਲ ਖਬਰਾਂ ਚਲਾਉਂਦੇ ਆ। ਇਹ ਸਾਰਾ ਕੁਝ ਉਹਨਾਂ ਦਾ ਇੱਥੇ ਸਾਬਤ ਹੋ ਗਿਆ। ਮੈਂ ਪਰਸਨਲੀ ਉਹਨਾਂ ਦੇ ਨੰਬਰਾਂ ਤੇ ਵੀ ਪਾ ਪੂ ਕੇ ਦੇਖਿਆ, ਕਿਸੇ ਨੇ ਉਜ਼ਰ ਨਹੀਂ ਕੀਤਾ। ਪਰ ਜੋ ਹੋਇਆ ਸਾਰਿਆਂ ਨੂੰ ਪਤਾ ਆ ਕਿ ਜਿਹੜਾ ਉੱਥੇ ਗ੍ਰੇਨੇਡ ਅਟੈਕ ਹੋਇਆ ਥਾਣੇ ਦੇ ਦਰਵਾਜ਼ੇ ਦੇ ਬਾਹਰ, ਅਗਲਿਆਂ ਪੋਸਟ ਪਾਤੀ। ਫਿਰ ਜਦੋਂ ਇਹਨਾਂ ਕਿਹਾ ਟਾਇਰ ਫਟਾ, ਕਹਿੰਦੇ ਕੋਈ ਨਹੀਂ, ਫਿਰ ਇੱਕ ਦੋ ਤਿੰਨ ਦਿਨ ਰੁਕੋ, ਦੱਸ ਦਿੰਨੇ ਆ ਵੀ ਕੀ ਪਾਟਾ।
ਸੋ ਇਸ ਕਰਕੇ ਉਹਦੇ ਨਾਲ ਫਿਰ ਦੇਖੋ ਮਿਸ ਹੈਪਨਿੰਗ ਹੋਈਆਂ ਨੇ, ਇੰਜਰੀਜ਼ ਹੋਈਆਂ ਨੇ, ਇੱਕ ਦੀ ਅੱਖ ਦੀ ਰੋਸ਼ਨੀ ਸਾਰੀ ਉਮਰ ਲਈ ਚਲੀ ਗਈ ਆ, ਪੀਜੀਆਈ ਉਹ ਐਡਮਿਟ ਸੀਗੇ।
ਇੱਕ ਦੀ ਅੱਖ ਦੀ ਰੋਸ਼ਨੀ।
ਇੱਕ ਲੇਡੀ ਜਿਹੜੇ ਆ ਰਮੇਸ਼ ਸ਼ਰਮਾ ਜੀ ਦੇ ਵਾਈਫ, ਉਹ ਕੱਲ ਸਿਵਲ ਹਸਪੀਟਲ ਸੀਗੇ ਤੇ ਇੱਥੇ ਉਹਨਾਂ ਦਾ ਆਪਰੇਟ ਨਹੀਂ ਹੋ ਪਾਇਆ। ਜਦੋਂ ਉਹਨਾਂ ਦੀ ਸਕੈਨਿੰਗ ਕੀਤੀ ਆ ਸਾਰੀ ਬਾਡੀ ਤੇ 50 ਤੋਂ 60 ਇੰਜਰੀਜ਼ ਨੇ। ਅੱਛਾ, ਫਿਰ ਮੈਂ ਗਿਆ ਮੌਕੇ ਤੇ, ਡਾਕਟਰ ਨੂੰ ਪੁੱਛਿਆ ਕਿ ਕੀ ਗੱਲ, ਇਹ ਰੋੜੀ ਦੇ ਨਿਸ਼ਾਨ ਆ ਜਾਂ? ਕਹਿੰਦਾ ਨਹੀਂ ਜੀ, ਕਹਿੰਦਾ ਇਹ ਸ਼ਰੇ ਨੇ। ਅੱਛਾ, ਉਹ ਰਿਪੋਰਟ 'ਚ ਵੀ ਸ਼ਰੇ ਆਉਣੇ ਨੇ, ਬਾਡੀ ਦੇ ਵਿੱਚ 25 ਤੋਂ 30 ਸ਼ਰੇ ਨੇ ਅਜੇ, ਤੇ ਉਹ ਇਹਨਾਂ ਨੇ ਆਪਰੇਟ ਨਹੀਂ ਕੀਤਾ। ਕਹਿੰਦੇ ਜੀ ਸਾਡੇ ਕੋਲ ਹਾਰਟ ਸਪੈਸ਼ਲਿਸਟ ਇੱਥੇ ਅਵੇਲੇਬਲ ਹੀ ਨਹੀਂ ਆ, ਕਿਉਂਕਿ ਉਹਨਾਂ ਦੇ ਪੇਸਮੇਕਰ ਪਿਆ ਹੋਇਆ ਲੇਡੀ ਦੇ, ਤੇ ਹੈੱਡਕੁਆਟਰ ਤੇ ਹਾਰਟ ਸਪੈਸ਼ਲਿਸਟ ਹੈ ਨਹੀਂ ਪਹਿਲੀ ਗੱਲ। ਫਿਰ ਉੱਥੋਂ ਇਹਨਾਂ ਰੈਫਰ ਕਰਾ ਕੇ ਮੈਂ ਭੇਜ ਕੇ ਆਇਆ ਉਹਨਾਂ ਨੂੰ ਗੁਰੂ ਨਾਨਕ ਹਸਪੀਟਲ। ਉੱਥੇ ਹੁਣ ਉਹਨਾਂ ਦਾ ਆਪਰੇਟ ਹੋਊਗਾ ਤੇ ਡਾਕਟਰਾਂ ਨੇ ਸ਼ਾਇਦ ਕਿਹਾ ਆ ਕਿ ਜਿਹੜੇ ਕੁਛ ਸ਼ਰੇ ਆ ਉਹ ਨਿਕਲ ਜਾਣਗੇ ਬਾਡੀ ਚੋਂ, ਜਿਹੜੇ ਡੀਪ ਚਲੇ ਗਏ ਆ ਉਹਨਾਂ ਦਾ ਨੁਕਸਾਨ ਨਹੀਂ ਹੁੰਦਾ, ਪਰ ਉਹ ਰਹਿਣੇ ਬਾਡੀ 'ਚ ਆ। ਯਾਰ, ਇੰਨਾ ਵੱਡਾ ਕੰਮ ਹੋਇਆ, ਸਾਰੀ ਦੁਨੀਆ ਦੇ ਸਾਹਮਣੇ ਆ। ਅਗੇਨ ਅਸੀਂ ਇਹ ਗੱਲ ਨੂੰ ਹੁਣ ਕਹੀਏ ਵੀ ਟਾਇਰ ਪਾਟ ਗਿਆ ਤੇ ਫਿਰ ਇਹ ਗੱਲ ਕਿਤੇ ਤੇ ਰੁਕਣੀ ਆ, ਕੋਰਟਾਂ ਬੈਠੀਆਂ ਨੇ। ਫਿਰ ਉਹ ਹੁਣ ਜਿਨ੍ਹਾਂ ਦੀ ਸਾਰੀ ਉਮਰ ਲਈ ਅੱਖ ਚਲੀ ਗਈ, ਉਹਦੀ ਸਰਕਾਰ ਜ਼ਿੰਮੇਵਾਰ ਆ। ਮੈਂ ਮੰਗ ਕਰਦਾ ਸਰਕਾਰ ਤੋਂ ਵੀ ਜਿਹਦੀ ਸਾਰੀ ਉਮਰ ਹੈਂਡੀਕੈਪ ਹੋ ਗਿਆ, ਉਹਦੀ ਸਰਕਾਰ ਮਦਦ ਕਰੇ, ਉਹਦੀ ਮਾਲੀ ਸਹਾਇਤਾ ਵੀ ਕਰੇ, ਉਹਦਾ ਕੀ ਬੈਸਟ ਸਰਕਾਰ ਕਰ ਸਕਦੀ ਹੈ ਉਹ ਵੀ ਕਰੇ, ਤੇ ਜਿਹੜੇ ਇੰਜਰਡ ਹੋਇਆ ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦੇ ਕੇ ਉਹਨਾਂ ਦੀ ਸਾਰ ਲਵੇ। ਸ਼ਰਮਨਾਕ ਗੱਲ ਇਹ ਹੈ ਕਿ ਸਰਕਾਰ ਦਾ ਕੋਈ ਵੀ ਲੀਡਰ ਅਜੇ ਤੱਕ ਉਹਨਾਂ ਬੰਦਿਆਂ ਨੂੰ ਕੋਈ ਹੌਸਲਾ ਦੇਣ ਨਹੀਂ ਗਿਆ। ਇੱਕ ਇੱਕ ਅੱਖ ਵਾਲੇ ਦੇ ਘਰ ਗਿਆ ਸੀਗਾ ਇੱਥੋਂ ਦਾ ਲੋਕਲ ਲੀਡਰ, ਕੋਈ ਬੋਲ ਕੇ ਨਹੀਂ ਆਇਆ, ਕੁਝ ਦੱਸ ਕੇ ਨਹੀਂ ਆਇਆ, ਜ਼ਬਾਨ ਬੰਦ ਆ। ਸੋ ਇਸ ਕਰਕੇ ਸਰਕਾਰ ਆਪਣਾ ਕਿਸੇ ਚੰਗਾ ਨੁਮਾਇੰਦਾ ਭੇਜ ਕੇ ਕਿਸੇ ਮੰਤਰੀ ਨੂੰ ਤੇ ਇਹਨਾਂ ਦੀ ਸਾਰ ਲਵੇ, ਇਹਨਾਂ ਨੂੰ ਮੁਆਵਜ਼ਾ ਦੇਣ ਔਰ ਅਸੈਪਟ ਕਰਨ ਸੱਚਾਈ ਨੂੰ। ਜੇ ਨਹੀਂ ਅਸੈਪਟ ਕਰਦੇ ਤੇ ਫਿਰ ਅੱਜ ਵੀ ਮੈਨੂੰ ਸਾਰੇ ਸ਼ਹਿਰ ਵਾਲੇ ਵਾਸੀ ਆਏ ਸੀ, ਅਗਲਾ ਸਟੈਪ ਫਿਰ ਚੱਕਾਂਗੇ, ਕਿਉਂਕਿ ਸਾਰੀ ਦੁਨੀਆ ਨੂੰ ਪਤਾ ਆ। ਹੁਣ ਆਹ ਥਾਣੇ ਦੀ ਕੰਧ ਜਿਹੜੀ ਸਿਟੀ ਵਾਲੇ ਦੀ ਆ, ਉਹ ਇੰਨੇ ਉਹਦੇ ਤੇ ਨਿਸ਼ਾਨ ਨੇ ਸ਼ਰਿਆਂ ਦੇ, ਉਹ ਵੇਖਿਆ ਤੁਸੀਂ ਕੱਲ ਉਹ ਰਿਪੇਅਰ ਕਰ ਰਹੇ ਸੀਗੇ, ਉਹ ਵੀਡੀਓ ਬਣੀ ਆ, ਸਾਡੇ ਕੋਲ ਪਈ ਆ, ਸਾਰੇ ਲੋਕਾਂ ਕੋਲ ਪਈ ਆ। ਕਹਿੰਦੇ ਨਹੀਂ, ਫੋਰੈਂਸਿਕ ਵਾਲਿਆਂ ਲੈ ਲਿਆ ਪਾਰਟ। ਅੱਛਾ, ਉਹਦੀ ਲੇਡੀ ਦੀ ਬਾਡੀ ਦੇ ਵਿੱਚੋਂ ਵਾਲਾ ਸਿਰ ਚੋਂ ਜਿਹੜਾ ਗ੍ਰੇਨੇਡ ਬਲੂ ਕਲਰ ਦਾ ਉਹਨੇ ਫੋਟੋ ਪਾਈ ਹੈ ਬੰਦੇ ਨੇ, ਉਹਦਾ ਪਾਰਟ ਉਹਦੇ ਸਿਰ ਚੋਂ ਮਿਲਿਆ, ਜ਼ਖਮ ਚੋਂ ਐਡਾ ਪਾਰਟ ਮਿਲਿਆ। ਹੁਣ ਉਹ ਚੀਜ਼ਾਂ ਕਿੱਦਾਂ ਮਤਲਬ ਆਪਾਂ ਲੁਕਾ ਲਾਂਗੇ? ਸੋ ਹੋ ਸਕਦਾ ਬਈ ਪੁਲਿਸ ਕਰ ਲੇ ਐਕਸੈਪਟ ਤੇ ਕਰਨਾ ਹੀ ਪਊਗਾ ਗੱਲ ਨੂੰ।
ਸਿਵਲ ਹਸਪੀਟਲ ਦੇ ਡਾਕਟਰ ਨਹੀਂ ਪੂਰੇ ਹੈਗੇ, ਸਫਾਈ ਕਰਮਚਾਰੀ ਨਹੀਂ ਪੂਰੇ ਹੈਗੇ। ਤੁਸੀਂ ਵੀ ਗਏ ਹੋ, ਜਿਵੇਂ ਹਾਰਟ ਸਪੈਸ਼ਲਿਸਟ ਨਹੀਂ ਹੈਗਾ ਉੱਥੇ, ਸਿਰਫ ਮਾੜੀ ਮੋਟੀ ਜਿਹੜੀ ਦਵਾਈ ਮਿਲਦੀ ਆ, ਪੱਟੀ ਹੁੰਦੀ ਆ, ਕੋਈ ਵੀ ਮੇਜਰ ਪ੍ਰੋਬਲਮ ਉਹ ਰੈਫਰ ਰੈਫਰ।
ਉਹ ਰੈਫਰ ਹਸਪੀਟਲ, ਮੈਂ ਦੱਸਦਾ ਨਾ, ਜਦੋਂ ਦੇ ਸਾਡੇ ਸਤਿਕਾਰਯੋਗ ਇੱਥੋਂ ਦੇ ਲੋਕਲ ਚੇਅਰਮੈਨ ਸੀਗੇ, ਮੈਂ ਦੱਸਦਾ, ਸਾਰਾ ਮਸ਼ਹੂਰੀ ਕ੍ਰਾਂਤੀ ਚੱਲ ਰਹੀ ਆ।
ਜਦੋਂ ਕਿ ਇਹਨਾਂ ਨੇ ਕਿਹਾ ਕਿ ਪੜ੍ਹਾਈ ਤੇ ਸਿੱਖਿਆ ਕ੍ਰਾਂਤੀ ਤੇ।
ਜੋ ਇੱਥੋਂ ਦਾ ਸਾਡੇ ਲੋਕਲ ਲੀਡਰ ਆ, ਉਹ ਚੇਅਰਮੈਨ ਸੀਗੇ ਹੈਲਥ ਕਾਰਪੋਰੇਸ਼ਨ ਦੇ, ਉਹਨਾਂ ਦੇ ਦੌਰਾਨ ਇੰਨੀ ਤਰੱਕੀ ਕਰ ਗਿਆ ਕਿ ਸਾਡਾ ਹਸਪੀਟਲ ਪਹਿਲੇ ਨੰਬਰ ਤੋਂ ਡਿੱਗਦਾ ਡਿੱਗਦਾ ਮੇਰੇ ਖਿਆਲ ਕਾ 13ਵੇਂ ਤੇ ਚੱਲ ਗਿਆ। ਤਾਂ ਹੀ ਸਰਕਾਰ ਨੇ ਵੀ ਗਿਫਟ ਦਿੱਤਾ ਉਹਨਾਂ ਨੂੰ ਚੇਅਰਮੈਨ ਲਾਹ ਕੇ। ਸੋ ਇਸ ਕਰਕੇ ਇਹਨੂੰ ਚਲਾ ਦਿਓ ਜੋ ਮੈਂ ਕਹਿਣਾ ਹੁੰਦਾ। ਸੋ ਇਸ ਕਰਕੇ ਇਹ ਹੁਣ ਸ਼ਾਇਦ ਹੋ ਸਕਦਾ ਕਿ ਚੇਅਰਮੈਨ ਲੱਥ ਗਿਆ ਤੇ ਸ਼ਾਇਦ ਉਹ ਵੀ ਮਾੜੀ ਮੋਟੀ ਸੁਰਤ ਹਸਪਤਾਲ ਨੂੰ ਆ ਜਾਏ, ਕਿਉਂਕਿ ਉੱਥੇ ਤੇ ਕੰਮ ਹੀ ਹੋਰ ਚੱਲ ਪਿਆ ਸੀਗਾ। ਤੇ ਅੱਜ ਹੁਣ ਤੁਸੀਂ ਹਸਪੀਟਲ, ਮੈਂ ਜਦੋਂ ਕੱਲ ਵੀ ਗਿਆ ਹਸਪੀਟਲ, ਹਸਪੀਟਲ ਵਾਲਾ ਗੱਲ ਹੀ ਨਹੀਂ ਲੱਗਦੀ। ਉੱਥੇ ਕੋਈ ਸਫਾਈ ਦਾ ਪ੍ਰਬੰਧ ਨਹੀਂ ਆ। ਗੇਟ ਤੋਂ ਸ਼ੁਰੂ ਹੋ ਜਾਓ, ਇੰਨੀ ਘੱਟਾ ਡਸਟ, ਉੱਥੇ ਕਿਸੇ ਨੇ ਠੀਕ ਕੀ ਹੋਣ ਜਾਣਾ, ਬਿਮਾਰ ਹੋ ਕੇ ਆਊਗਾ ਉਹ ਪੂਰਾ, ਇੰਨਾ ਹਾਲਾਤ ਮਾੜੇ ਨੇ। ਸੋ ਬਦਕਿਸਮਤੀ ਦੀ ਗੱਲ ਆ ਬਈ। ਅੱਛਾ, ਇੱਕ ਗੱਲ ਮੈਂ ਹੋਰ ਕਹਿਣੀ ਭੁੱਲ ਗਿਆ, ਮਾਈਕ ਤੇ ਵੀ ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦਾ। ਸਾਡਾ ਜਿਹੜਾ ਸਿਵਲ ਹਸਪੀਟਲ ਗੁਰਦਾਸਪੁਰ ਆ, ਜਿਹਨੂੰ ਮੈਂ ਆਪਣੀ ਗਵਰਨਮੈਂਟ ਦੇ ਅਗਾੜੀ ਸਟੈਂਡ ਲੈ ਕੇ, ਆਪਣੇ ਮੁੱਖ ਮੰਤਰੀ ਉਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ ਇੱਥੇ, ਉਦੋਂ ਮੈਡਮ ਦੀਪਤੀ ਸੀਗੇ ਪੁੱਡਾ ਦੇ ਸੀਏ, ਜਿਹੜੇ ਇੱਥੇ ਐਸਸੀਓ ਕੱਟਣ ਆ ਗਏ, ਫੀਤੇ ਮਾਰ ਕੇ ਕਲੀ ਪਾ ਲਈ। ਮੈਨੂੰ ਜਦੋਂ ਪਤਾ ਲੱਗਾ, ਐਸਡੀਐਮ ਵੀ ਨਾਲ ਆਏ ਔਰ ਮੈਂ ਜਾ ਕੇ ਉੱਥੇ ਅੜ ਗਿਆ, ਆਪਣੀ ਸਰਕਾਰ 'ਚ ਅੜ ਗਿਆ। ਜੁਰਤ ਹੋਣੀ ਚਾਹੀਦੀ ਆ ਲੀਡਰਾਂ 'ਚ। ਇੱਥੋਂ ਵਾਲੇ ਲੀਡਰ ਨੂੰ ਵੀ ਕਹਿੰਦਾ, ਮੇਰੇ ਕੋਲ ਚਿੱਠੀ ਆ ਗਈ ਹੈ ਜਿਹਦੇ 'ਚ ਸਰਕਾਰੀ ਹਸਪਤਾਲ ਸ਼ਹਿਰ ਵਾਲਾ ਜਿਹੜਾ ਵੇਚਣੇ ਲਾਤਾ ਆ, ਪੁੱਡਾ ਨੂੰ ਦੇਣ ਦੀ ਤਿਆਰੀ ਕਰ ਲਈ ਆ, ਜਿਹਦੇ 'ਚ ਸਾਡਾ PWD rest house Gurdaspur ਵਾਲਾ, ਉਹ ਪੁੱਡਾ ਨੂੰ ਦੇਣ ਦੀ ਤਿਆਰੀ ਕਰ ਲਈ ਆ। ਇਹ ਮੈਂ ਕਹਿ ਦਿੰਦਾ, ਮੈਨੂੰ ਨਹੀਂ ਪਤਾ ਮੇਰੇ ਸ਼ਹਿਰ ਵਾਸੀ ਨੇ ਕੀ ਸਾਥ ਦੇਣਾ ਕਿ ਨਹੀਂ ਦੇਣਾ, ਪਰ ਜੀਂਦੇ ਜੀ ਇਹ ਦੋਨੇ ਚੀਜ਼ਾਂ ਮੈਂ ਨਹੀਂ ਜਾਣ ਦੂੰਗਾ, ਚਾਹੇ ਇਹਦੇ ਲਈ ਮੈਨੂੰ ਜਾਨ ਦੇਣੀ ਪਈ ਨਾ। ਮੈਂ ਇਹ ਨਹੀਂ ਕਹਿੰਦਾ ਕਿ ਲੀਡਰ ਵਾਲਾ ਬਿਆਨ ਆ, ਇਹ ਸਰਕਾਰ ਭੁਲੇਖਾ ਕੱਢ ਦੇ ਕਿ ਦੋ ਚੀਜ਼ਾਂ ਇਹ ਵੇਚ ਲੈਣਗੇ। ਮਰਨੀ ਮਰ ਜੂੰਗਾ, ਪਰ ਇਹ ਦੋ ਚੀਜ਼ਾਂ ਮੈਂ ਸ਼ਹਿਰ ਦੀਆਂ ਨਹੀਂ ਵਿਕਣ ਦੇਣੀਆਂ। ਮੈਂ ਆਪਣੀ ਸਰਕਾਰ 'ਚ ਐਸਐਸਪੀ ਦੀ ਕੋਠੀ, ਡੀਸੀ ਦੀ ਕੋਠੀ, ਚੀਫ ਐਗਰੀਕਲਚਰ ਦੀ ਕੋਠੀ, ਤਿੰਨ ਕੋਠੀਆਂ ਵੇਚਣ ਦੀ ਤਿਆਰੀ ਸੀ ਉਸ ਸਮੇਂ ਵੀ ਸਰਕਾਰ ਦੀ। ਮੈਂ ਨਹੀਂ ਕੋਈ ਉਹ ਡਰਦਾ ਡੁਰਦਾ, ਉਦੋਂ ਵੀ ਡੱਕਿਆ ਸੀ। ਮੈਂ ਕਿਹਾ ਹੈਰੀਟੇਜ ਚੀਜ਼ਾਂ ਨੇ, ਜੇ ਉਹ ਕੋਈ 8 ਕਿੱਲੇ 'ਚ ਆ, ਕੋਈ 9 ਕਿੱਲੇ 'ਚ ਆ, ਅੰਗਰੇਜ਼ਾਂ ਦੇ ਵੇਲੇ ਰਹਿਣ ਦੋ ਪਈਆਂ, ਆਪਾਂ ਕਿਉਂ ਵੇਚਦੇ ਆ ਇਹਨਾਂ ਚੀਜ਼ਾਂ ਨੂੰ? ਸੋ ਅੱਜ ਇਸ ਸਰਕਾਰ ਦਾ ਤੇ ਇੰਨੇ ਮਾੜੇ ਹਾਲਾਤ ਹੋ ਗਏ ਆ, ਇਹ ਤੇ ਟਾਰਚ ਲੈ ਕੇ ਲੱਭ ਰਹੇ ਆ ਵੀ ਕਿਹੜੀ ਚੀਜ਼ ਵੇਚਣੀ ਆ, ਵੇਚ ਕੇ ਤੇ ਅਸੀਂ ਔਖੇ ਸੌਖੇ 1000 ਰੁਪਈਆ ਦੇ ਦਈਏ ਜਾਂ ਤਨਖਾਹਾਂ ਦੇ ਲਈਏ। ਇਦਾਂ ਡੰਗ ਨਹੀਂ ਟੱਪਦੇ, ਇਦਾਂ ਡੰਗ ਨਹੀਂ ਟੱਪਦੇ। ਆਪਣੀ ਜਿਹੜਾ ਕੰਮ ਆ ਚੱਜ ਦੇ ਬੰਦੇ ਦੇ ਪੁੱਤਾਂ ਵਾਲੇ ਕਰੋ, ਆਪਣਾ ਜਿਹੜਾ ਮਿਹਨਤ ਕਰਕੇ ਆਪਣਾ ਤਰੀਕੇ ਦੇ ਨਾਲ ਸਿਸਟਮ ਸੈੱਟ ਕਰੋ। ਮੈਂ ਕੀਤਾ ਹੀ ਸੀ ਇੰਪਰੂਵਮੈਂਟ ਟਰਸਟ ਦਾ ਸੈੱਟ, ਕਰਜ਼ਾ ਵੀ ਲਾਹਿਆ, ਬੱਸ ਸਟੈਂਡ ਵੀ ਬਿਨਾਂ ਕਰਜ਼ੇ ਤੋਂ ਬਣਾਇਆ, ਉਲਟਾ ਬੱਸ ਸਟੈਂਡ ਤੋਂ ਇਨਕਮ ਸ਼ੁਰੂ ਕੀਤੀ। ਹੁਣ ਬੇੜਾ ਗਰਕ ਰਲ ਮਿਲ ਕੇ ਕਰਨ ਡਿਆ ਇੰਚਾਰਜ ਤੇ ਚੇਅਰਮੈਨ, ਉਹਦੇ ਪੈਸੇ ਚੁੱਕ ਕੇ ਤੇ ਉਹ ਬਟਾਲਾ ਰੋਡ ਤੇ ਅੱਜ ਨੀਂਹ ਪੱਥਰ ਰੱਖਣ ਆ ਰਹੇ ਆ ਉੱਥੇ ਨਵਾਂ ਦਫ਼ਤਰ ਬਣਾਉਣਾ। ਸਾਹਿਬ ਹੁਣਾਂ ਕੋਲ ਪੁਰਾਣੇ ਤੇ ਬੈਠਾ ਨਹੀਂ ਜਾਂਦਾ, ਕਿਉਂਕਿ ਪੁਰਾਣੇ ਤੇ ਬੜੀ ਮਿਹਨਤ ਪਤਾ ਕਿੰਨੀ ਕਰਦੇ ਆ, 24 ਘੰਟੇ ਤੇ ਉੱਥੇ ਸਾਰੀ ਦਿਹਾੜੀ ਇਹੋ ਪਲਾਨ ਬਣਦਾ ਵੀ ਸ਼ਹਿਰ ਦੀ ਤਰੱਕੀ ਕਿੱਦਾਂ ਕਰਨੀ ਹੈ। ਜੇ ਪਾਹੜੇ ਨੇ 100 ਕਰੋੜ ਕਮਾਇਆ, ਅਸੀਂ 200 ਕਿੱਦਾਂ ਕਮਾਉਣਾ। ਪਰ ਨਹੀਂ, ਉਹ ਕਹਿੰਦੇ ਇੱਥੇ ਪੁਰਾਣੇ ਦਫ਼ਤਰ 'ਚ ਮਜ਼ਾ ਨਹੀਂ ਆਉਂਦਾ, ਨਵੇਂ ਤੇ ਪੈਸੇ ਖਾਵਾਂਗੇ, ਇਹਨੂੰ ਜਿਹੜੇ ਆ ਰਹੀ ਆ ਕਿਸ਼ਤਾਂ ਲੋਕਾਂ ਦੀਆਂ ਲੁੱਟਾਂਗੇ, ਕਿਸੇ ਨੂੰ ਕੰਮ ਦਵਾਂਗੇ ਤੇ ਖਾਵਾਂਗੇ ਨਾ। ਇਹਨਾਂ ਦਾ ਹੀ ਚੈਨਲ ਵਾਲਾ ਜਿਹੜਾ ਚਹੇਤਾ ਆ, ਉਹਨੇ ਉੱਥੇ ਚਲਾਇਆ ਜਾ ਕੇ 7 ਨੰਬਰ ਸਕੀਮ ਦਾ ਵੀ ਕਿੱਦਾਂ ਦੇ ਕੰਮ ਹੋਏ ਆ, ਕੀ ਉੱਥੇ ਹਾਲਾਤ ਹੋਏ, ਕੋਈ ਨਹੀਂ ਬੋਲਿਆ। ਸੋ ਇਸ ਕਰਕੇ ਮੇਰੇ ਇੰਪਰੂਵਮੈਂਟ ਟਰਸਟ ਦਾ ਪੈਸਾ, ਇਹ ਅੱਗ ਨਾਲ ਨਾ ਖੇਡੋ। ਮੈਂ ਟਾਈਮ ਆ ਗਿਆ, ਇੱਕ ਇੱਕ ਰੁਪਈਏ ਦਾ ਹਿਸਾਬ ਲੈਣਾ ਜੇ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਵੀ ਕਹਿ ਕੇ ਚੇਤਾ ਭੁਲਾ ਲਾਂ। ਮੇਰੇ ਗੁਰਦਾਸਪੁਰ ਦਾ ਪੈਸਾ ਨਾ ਖਾਓ, ਇਹਨੂੰ ਪੈਸੇ ਨੂੰ ਸਾਂਭੋ, ਇਹ ਪੈਸੇ ਨੂੰ ਮਲਟੀਪਲਾਈ ਕਿਵੇਂ ਕਰਨਾ ਉਹਦੀ ਉਹ ਕਰੋ, ਤੇ ਮੈਂ ਐਪਰੀਸ਼ੀਏਟ ਵੀ ਕਰਾਂਗਾ। ਮੈਂ ਇਹ ਨਹੀਂ ਮੈਂ ਵਿਰੋਧ ਹੀ ਕਰਦਾ। 100 ਦਾ 200 ਕਿੱਦਾਂ ਬਣਾਉਣਾ ਉਹ ਪਲਾਨ ਕਰਨ, 100 ਨੂੰ 10 ਤੇ ਕਿੱਦਾਂ ਲਿਆਉਣਾ ਉਹ ਪਲਾਨ ਨਾ ਕਰਨ, ਫਿਰ ਹਿਸਾਬ ਦੇਣਾ ਪਊਗਾ। ਇਹ ਕਿਸੇ ਨੇ ਮਗਰ ਨਹੀਂ ਖੜਨਾ ਕਿਸੇ ਦੇ। ਇਹ ਲੀਡਰ ਦੇ ਆਖੇ ਲੱਗ ਕੇ ਵਿਚਾਰਾ ਉਹ ਭਲਾ ਮਾਨਸ ਚੇਅਰਮੈਨ ਉਹ ਲੱਗਾ ਨਾ, ਮੁੜ ਕੇ ਔਖਾ ਹੋ ਜਾਣਾ। ਇਹ ਮੈਂ ਗੱਲ ਚੇਅਰਮੈਨ ਸਾਹਿਬ ਨੂੰ ਕਹਿਣਾ, ਔਖਾ ਹੋ ਜਾਣਾ, ਇਹਦੇ ਮਗਰ ਨਾ ਲੱਗੋ। ਜੇ ਐਡਾ ਪੱਧਰਾ ਹੁੰਦਾ ਤੇ ਲੋਕ ਜਿਤਾ ਨਾ ਦਿੰਦੇ? ਦੋ ਤਿੰਨ ਵਾਰੀ ਆਪਣੀ ਵਾਰਡ ਹਾਰ ਗਿਆ ਐਮਸੀ, ਕੋਈ ਬੰਦੇ ਵਾਲਾ ਕੰਮ ਹੀ ਨਹੀਂ ਯਾਰ। ਤੇ ਮੈਂ ਇਹ ਚੀਜ਼ਾਂ ਚੂਜ਼ਾਂ ਨਹੀਂ ਵਿਕਣ ਦੇਣੀਆਂ, ਭੁਲੇਖਾ ਕੱਢਦੇ ਸਰਕਾਰ, ਮੈਨੂੰ ਨਹੀਂ ਪਤਾ ਕਿਸੇ ਦਾ, ਪਰ ਇਹ ਚੀਜ਼ ਜਿਹੜਾ ਵੇਚਣ ਆਇਆ, ਜਾਂ ਮੈਂ ਹੈ ਨਹੀਂ ਜਾਂ ਉਹ ਸਰਕਾਰ ਹੈ ਨਹੀਂ।
ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਨਗਰ ਕੌਂਸਲ ਵੱਲੋਂ 684 ਬੈਨੀਫਿਸ਼ਰੀਆਂ ਨੂੰ ਜਿਹੜਾ ਅੱਜ ਪਹਿਲੀ ਕਿਸ਼ਤ ਜਿਹੜੀ ਆ 50-50 ਹਜ਼ਾਰ ਰੁਪਈਆ ਉਹਨਾਂ ਦੇ ਅਕਾਊਂਟ 'ਚ ਪਾਉਣ ਜਾ ਰਹੇ ਆ। ਉਹਨਾਂ ਨੂੰ ਅੱਜ ਇੰਟੈਂਟ ਲੈਟਰ ਜਿਹੜੇ ਦੇ ਦਿੱਤੇ ਨੇ। ਇਸ ਤੋਂ ਪਹਿਲਾਂ 578 ਕੇਸ ਸੀ ਜਿਹੜੇ ਪਹਿਲਾਂ ਜਿਹੜੇ ਆ 1,75,000 ਰੁਪਈਆ ਜਦੋਂ ਮਿਲਦਾ ਸੀ, ਉਹਦੇ ਵਿੱਚ ਜਿਹੜੇ ਆਪਾਂ 235 ਘਰ ਜਿਹੜੇ ਆ ਉਹ ਆਲਰੇਡੀ ਕੰਪਲੀਟ ਕਰ ਚੁੱਕੇ ਆ ਤੇ ਬਾਕੀ ਜਿਹੜੇ ਔਨਗੋਇੰਗ ਆ ਉਹਨਾਂ ਨੂੰ ਵੀ ਆਪਾਂ ਪੈਸੇ ਪਾਉਣ ਜਾ ਰਹੇ ਆ। ਉਹ ਵੀ ਸੈਂਕਸ਼ਨ ਕਰਕੇ ਉਹ ਵੀ ਪੈਸੇ ਜਿਹੜੀ ਆ ਅਮਾਉਂਟ ਜਿਹੜੀ ਆ ਉਹ ਵੀ ਆ ਚੁੱਕੀ ਹੈ। ਸੋ ਉਸ ਤੋਂ ਇਲਾਵਾ ਜਿਹੜੇ ਅੱਜ ਆ 4 ਕਰੋੜ ਦੇ ਕਰੀਬ ਜਿਹੜੀ ਆ ਰਾਸ਼ੀ ਜਿਹੜੀ ਆ ਉਹ ਆਪਾਂ ਸਾਰੇ ਬੈਨੀਫਿਸ਼ਰੀਆਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਾਂਗੇ, ਤਾਂ ਜੋ ਜਿਹੜੇ ਬੇਘਰ ਲੋਕ ਜਿਹੜੇ ਜਿਨ੍ਹਾਂ ਦੀਆਂ ਛੱਤਾਂ ਨਹੀਂ ਹੈਗੀਆਂ, ਕਿਉਂਕਿ ਇਹ ਬੇਸਿਕ ਨੀਡ ਆ, ਰੋਟੀ, ਕੱਪੜਾ, ਮਕਾਨ, ਇਹ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਜ਼ਰੂਰੀ ਨੇ। ਜਿਸ ਘਰ ਦੀ ਛੱਤ ਨਹੀਂ ਹੈਗੀ, ਮੈਂ ਕਈ ਘਰ ਦੇਖੇ ਨੇ ਕਾਨਿਆਂ ਦੀ ਛੱਤ ਆ, ਕਈਆਂ ਨੇ ਤਰਪਾਲਾਂ ਪਾਈਆਂ। ਸੋ ਇੱਕ ਐਫਰਟਸ ਕੀਤਾ ਸਾਰਿਆਂ ਨੇ ਮਿਲ ਕੇ, ਨਗਰ ਕੌਂਸਲ ਦੇ EMPLOYEES ਨੇ, ਸਾਰੇ ਕੌਂਸਲਰ ਸਾਹਿਬਾਨਾਂ ਨੇ ਮਿਲ ਕੇ ਕੋਸ਼ਿਸ਼ ਕੀਤੀ, ਬੜੇ ਡਿਊਟੀਆਂ ਲਗਾਈਆਂ ਪ੍ਰੋਪਰ ਵੀ ਵਾਰਡ ਦੇ ਵਿੱਚ ਜਾਓ ਤੇ ਦੇਖੋ ਵੀ ਕਿਹੜੇ ਕਿਹੜੇ ਵਾਕਿਆ ਹੀ ਜੈਨੂਅਨ ਕੇਸ ਨੇ। ਸੋ ਇਹ ਜਿਹੜੇ ਕੇਸ ਪਾਏ ਨੇ, ਇਹ ਪ੍ਰੋਪਰ ਜੈਨੂਅਨ ਕੇਸ ਪਾਏ ਨੇ ਕਿ ਵਾਕਿਆ ਹੀ ਜਿਨ੍ਹਾਂ ਨੂੰ ਲੋੜ ਹੈ ਤੇ ਜਿਹੜੇ ਕੱਚੇ ਘਰ ਨੇ ਜਾਂ ਜਿਨ੍ਹਾਂ ਦੀ ਬਿਲਕੁਲ ਹੀ ਛੱਤ ਨਹੀਂ ਹੈਗੀ ਜਾਂ ਜਿਨ੍ਹਾਂ ਕੋ ਕਿਰਾਏ ਤੇ ਰਹਿੰਦੇ ਪਰ ਉਹਨਾਂ ਕੋ ਪਲਾਟ ਹੈ ਪਰ ਉਹਨਾਂ ਕੋ ਬਣਾਉਣ ਜੋਗੇ ਪੈਸੇ ਨਹੀਂ, ਉਹ ਸਾਰੇ ਜਿਹੜੇ ਕਵਰ ਕੀਤੇ ਗਏ ਨੇ। ਸੋ ਅੱਜ ਸਾਰਿਆਂ ਨੂੰ ਇੱਥੇ ਜਿਹੜੇ ਆ ਇਹ ਇੰਟੈਂਟ ਲੈਟਰ ਜਿਹੜੇ ਦੇ ਕੇ ਇਹਨਾਂ ਦੇ ਅਕਾਊਂਟ ਦੇ ਵਿੱਚ ਪਹਿਲੀ ਕਿਸ਼ਤ ਜਿਹੜੀ ਟ੍ਰਾਂਸਫਰ ਕੀਤੀ ਜਾਊਗੀ।
ਭਾਜੀ, ਚਿਹਰੇ ਜਿਹੜੇ ਖਿਲੇ ਹੋਏ ਅੱਜ ਨਜ਼ਰ ਆ ਰਹੇ ਆ ਜੀ।
ਦੇਖੋ, ਮੈਂ ਦੱਸਣਾ ਚਾਹੁੰਦਾ ਕਿ ਹੁਣ ਅੱਜ ਦੇ ਸਮੇਂ ਵਿੱਚ ਮਹਿੰਗਾਈ ਬਹੁਤ ਆ। ਜਿਹੜੇ ਲੋਕ ਕੋਈ ਰਿਸ਼ਕਾ ਚਲਾਉਂਦਾ, ਰਿਸ਼ਕਾ ਵੀ ਇਹਨਾਂ ਦੇ ਕਈਆਂ ਦੇ ਆਪਣੇ ਨਹੀਂ ਗੇ। ਅੱਗੇ ਇੱਕ ਦੋ ਮਿਲ ਕੇ ਗਏ ਨੇ ਲੋਕ, ਉਹ ਦੱਸ ਰਹੇ ਵੀ ਈ ਰਿਸ਼ਕਾ ਕਿਰਾਏ ਤੇ ਚਲਾਉਂਦਾ ਤੇ 150 ਰੁਪਈਆ ਜਿਹੜਾ ਮੈਂ ਦਿਨ ਦਾ ਕਿਰਾਇਆ ਜਿਹੜਾ ਵਾ ਜਿਹੜੇ ਰਿਸ਼ਕੇ ਓਨਰ ਆ ਜਿਹੜਾ ਉਹਨੂੰ ਦਿੰਦਾ ਤੇ ਉਸ ਤੋਂ ਬਾਅਦ ਜਿਹੜੇ ਪੈਸੇ ਜਿਹੜੇ ਬਚਦੇ ਨੇ ਉਹਦੇ ਨਾਲ ਮੈਂ ਘਰ ਚਲਾਉਂਦਾ। ਜੇ ਅੱਜ ਇਹਨਾਂ ਦੀ ਛੱਤ ਪੈ ਜਾਊਗੀ, ਵੇਖੋ, ਮੈਂ ਅੱਗੇ ਵੀ ਬੋਲਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਪੈਸੇ ਨੇ ਉਹ ਸਰਕਾਰ ਕੋਲ ਲਿਆਉਣੇ, ਅਨੇਕਾਂ ਪ੍ਰਧਾਨ ਨੇ ਪੰਜਾਬ ਦੇ ਵਿੱਚ, ਅਨੇਕਾਂ ਕਮੇਟੀਆਂ ਨੇ, ਪਰ ਮੇਰਾ ਨਹੀਂ ਖਿਆਲ, ਮੈਨੂੰ ਇਹ ਦੱਸਦਿਆਂ ਕੋਈ ਮੈਂ ਗੁਰੇਜ਼ ਨਹੀਂ ਕਰਦਾ ਕਿ ਸਾਰੀਆਂ ਕਮੇਟੀਆਂ ਦੇ ਚੈੱਕ ਕਰ ਲਿਓ, ਪੂਰੇ ਜ਼ਿਲ੍ਹੇ ਦੀਆਂ ਕਮੇਟੀਆਂ ਇੱਕ ਪਾਸੇ ਕਰ ਲਿਓ, ਗੁਰਦਾਸਪੁਰ ਦਾ ਡਾਟਾ ਕੱਢ ਲਿਓ, ਸਾਰਿਆਂ ਨਾਲੋਂ ਵੱਧ ਕੇਸ ਜਿਹੜੇ ਆ ਮੈਂ ਪਾਸ ਕਰਾ ਕੇ ਲਿਆਇਆ। ਇਹ ਸ਼ੌਂਕ ਹੋਣਾ ਚਾਹੀਦਾ ਕਿਉਂਕਿ ਅਹੁਦੇ ਸਾਰੇ ਲੈ ਲੈਂਦੇ ਨੇ ਪਰ ਅਹੁਦੇ ਨੂੰ ਇਸਤੇਮਾਲ ਕਰਨਾ, ਕਲਮ ਨੂੰ ਚਲਾਉਣਾ ਉਹ ਕਿਸੇ ਕਿਸੇ ਕੋਲ ਹੀ ਆ, ਕਿਉਂਕਿ ਇੱਥੋਂ ਵੀ ਕਈ ਲੀਡਰ ਮੇਰੇ ਤੋਂ ਪਹਿਲਾਂ ਵੀ ਪ੍ਰਧਾਨ ਰਹੇ ਨੇ, ਕਈ ਅਹੁਦੇਦਾਰ ਰਹੇ ਨੇ, ਅਹੁਦੇ ਜ਼ਰੂਰ ਲਏ ਨੇ, ਪਰ ਆਪਾਂ ਸਰਕਾਰ ਕੋਲ ਕੁਝ ਲਿਆ ਕੇ ਨਹੀਂ ਆ ਸਕੇ। ਅੱਜ ਇੱਥੋਂ ਦੇ ਲੀਡਰ ਕਈ ਕਰਦੇ ਨੇ ਵੀ ਸਰਕਾਰ, ਸਰਕਾਰ ਸਾਡੀ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਪਹਿਲਾਂ ਸਰਕਾਰ ਸ਼ਬਦ ਦੀ ਪਰਿਭਾਸ਼ਾ ਸਮਝੋ। I am also part of the government and MLA is also part of government. ਅਸੀਂ ਸਰਕਾਰ ਦੇ ਨੁਮਾਇੰਦੇ ਆ, ਚੁਣੇ ਹੋਏ ਨੁਮਾਇੰਦੇ ਆ, ਅਸੀਂ ਸਰਕਾਰ ਦਾ ਪਾਰਟ ਆ। ਇਹ ਕਰਦਾ ਆਮ ਆਦਮੀ ਸਰਕਾਰ, ਇਹ ਸਾਡੀ ਸਰਕਾਰ। ਮੈਂ ਦੱਸਣਾ ਚਾਹੁੰਦਾ, ਬਤੌਰ ਜਦੋਂ ਮੈਂ ਇਲੈਕਸ਼ਨ ਲੜਦਾ ਸੀ, ਉਦੋਂ ਮੈਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਸੀ। ਜਦੋਂ ਨੁਮਾਇੰਦਾ ਚੁਣਿਆ ਜਾਂਦਾ, ਉਦੋਂ ਸਾਰੇ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ। ਹੁਣ ਮੈਂ ਬਤੌਰ ਪ੍ਰਧਾਨ, ਮੈਂ ਕਿਸੇ ਪਾਰਟੀ ਦਾ ਪ੍ਰਧਾਨ ਨਹੀਂ, ਇੱਥੋਂ ਦੇ ਲੋਕਾਂ ਦਾ ਚੁਣਿਆ ਹੋਇਆ ਪ੍ਰਧਾਨ ਆ, ਸਾਰੇ ਲੋਕਾਂ ਦਾ ਪ੍ਰਧਾਨ ਆ। ਸੋ ਇਹਨੂੰ ਮੈਂ ਦੱਸਣਾ ਚਾਹੁੰਦਾ ਇੱਥੋਂ ਵਾਲੇ ਨੇਤਾ ਨੂੰ ਕਿ ਸਰਕਾਰ ਦਾ ਰੌਲਾ ਪਾਉਂਦੇ ਹੋ ਤੁਸੀਂ, ਸਰਕਾਰ 'ਚ ਤੁਸੀਂ ਹੈਲਥ ਦੇ ਚੇਅਰਮੈਨ ਰਹੇ ਹੋ, ਤੁਸੀਂ ਕਿੰਨੇ ਕੁ ਪ੍ਰੋਜੈਕਟ ਹਸਪੀਟਲ ਲਈ ਲਿਆਏ ਹੋ? ਜੇ ਮੈਂ ਅੱਜ ਪ੍ਰਧਾਨ ਆ, ਮੈਂ ਭਾਵੇਂ ਐਫਰਟਸ ਕਰਕੇ ਸੈਂਟਰ ਦੇ ਪ੍ਰੋਜੈਕਟ ਲਿਆ ਰਿਹਾ, ਭਾਵੇਂ ਪੰਜਾਬ ਗਵਰਨਮੈਂਟ ਨਾਲ ਲੜ ਕੇ ਉੱਥੋਂ ਲਿਆ ਰਿਹਾ, ਤੁਸੀਂ ਕਿੰਨੇ ਕੁ ਪ੍ਰੋਜੈਕਟ ਲਿਆਉਂਦੇ ਹੋ? ਸੋ ਇਹ ਮੈਂ ਕਹਿਣ ਤੋਂ ਭਾਵ ਇਹ ਆ ਕਿ ਕੋਈ ਵੀ ਕੰਮ, ਕੋਈ ਵੀ ਕੁਰਸੀ ਹੈ, ਕੁਰਸੀ ਤੇ ਬਹਿਣਾ ਸੌਖਾ, ਪਰ ਕੁਰਸੀ ਤੇ ਬਹਿ ਕੇ ਕੰਮ ਨੂੰ ਤਰੀਕੇ ਨਾਲ ਕਰਨਾ ਇਹ ਬੜਾ ਔਖਾ ਹੈ। ਜਿਹਨੂੰ ਸ਼ੌਂਕ ਹੋਏ, ਜਿਹਨੂੰ ਪੀੜਾ ਹੋਏ ਆਪਣੇ ਸ਼ਹਿਰ ਦੀ, ਉਹੀ ਇਹ ਕੰਮ ਕਰ ਸਕਦਾ। ਸੋ ਮੈਂ ਅੱਗੇ ਵੀ ਤੁਹਾਡੇ ਮਾਧਿਅਮ ਨਾਲ ਕਈ ਵਾਰੀ ਕਹਿ ਚੁੱਕਿਆ ਕਿ ਛੋਟੀ ਉਮਰ ਦੇ ਵਿੱਚ ਲੋਕਾਂ ਨੇ ਮੈਨੂੰ ਬਤੌਰ ਪ੍ਰਧਾਨ, ਐਮਐਲਏ ਸਾਹਿਬ ਨੂੰ ਦੂਜੀ ਵਾਰ ਐਮਐਲਏ ਚੁਣਿਆ। ਸੋ ਸਾਨੂੰ ਪੀੜਾ ਹੈ, ਅਸੀਂ ਇਕੱਲੇ ਇਕੱਲੇ ਦਾ ਵੀ ਧੰਨਵਾਦ ਕਰੀਏ, ਅਸੀਂ ਨਹੀਂ ਕਰ ਸਕਦੇ। ਸੋ ਧੰਨਵਾਦ ਜਿਹੜਾ ਉਹ ਉਹਨਾਂ ਦੇ ਵਿਕਾਸ ਦੇ ਰੂਪ ਦੇ ਵਿੱਚ ਕਰ ਸਕਦੇ ਜਾਂ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਈਏ, ਤਾਂ ਹੀ ਅਸੀਂ ਲੋਕਾਂ ਦਾ ਧੰਨਵਾਦ ਕਰ ਸਕਦੇ ਹਾਂ। ਉਸ ਤੋਂ ਇਲਾਵਾ ਮੈਂ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਅੱਗੇ ਵੀ ਮੈਂ ਦੱਸਿਆ, ਇਸ ਤੋਂ ਇਹ ਤੇ ਹੋ ਗਏ ਆਪਣੇ ਬੈਨੀਫਿਸ਼ਰੀਆਂ ਨੂੰ ਕੱਚੇ ਕੋਠਿਆਂ ਦੀ ਗੱਲ ਕਰੀਏ। ਉਸ ਤੋਂ ਇਲਾਵਾ ਡਿਵੈਲਪਮੈਂਟ ਦੇ ਵੀ ਜਿਹੜੇ ਅਸੀਂ 9 ਕਰੋੜ ਦੇ ਟੈਂਡਰ ਜਿਹੜੇ ਰੋਡ ਸਾਰਾ ਸ਼ਹਿਰ ਕਵਰ ਕੀਤਾ। ਉਸ ਤੋਂ ਇਲਾਵਾ ਪਾਣੀ ਨੂੰ ਦੇਖਦੇ ਹੋਏ ਵਾਟਰ ਸਪਲਾਈ ਪੰਜ ਪੰਪ ਜਿਹੜੇ ਨਵੇਂ ਲਾ ਰਹੇ ਆ, ਬੋਰ ਕਰਕੇ ਟੈਂਕੀਆਂ ਲੱਗ ਰਹੀਆਂ। ਉਸ ਤੋਂ ਇਲਾਵਾ ਸੜਕਾਂ ਦਾ ਕੰਮ ਜਿਹੜਾ ਰਿਪੇਅਰਾਂ ਦਾ ਤੇ ਜਿਹੜੇ ਗਲੀਆਂ ਨਾਲੀਆਂ ਦਾ, ਉਹ ਵੀ ਜਿਹੜਾ ਪਾਰਕਸ ਦਾ ਉਹ ਵੀ ਚੱਲ ਰਿਹਾ। ਉਹ ਫਿਰ ਕਿਸੇ ਦਿਨ ਗੱਲ ਬਾਕੀ ਡਿਟੇਲ ਨਾਲ ਕਰਾਂਗੇ। ਸੋ ਅੱਜ ਮੈਂ ਸਾਰੇ ਜਿੰਨੇ ਬੈਨੀਫਿਸ਼ਰੀ, ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਆ, ਸੋ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਆਪਣੇ ਐਮਸੀ ਸਾਹਿਬਾਨਾਂ ਨੂੰ, ਸਾਰੇ ਲੋਕਾਂ ਨੂੰ ਕਿ ਜਿਹੜੇ ਤੁਹਾਡੇ ਗੁਆਂਢ 'ਚ ਲੋਕ ਜਿਹੜੇ ਕੋਈ ਰਹਿ ਗਏ ਨੇ, ਕੋਈ ਵਾਂਝੇ ਰਹਿ ਗਏ ਨੇ, ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ। ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰਕੇ ਤੇ ਜਿਹੜੇ ਉਹ ਰਹਿ ਗਏ ਨੇ ਲੋਕ, ਉਹ ਵੀ ਆਪਾਂ ਕਵਰ ਕਰਾਂਗੇ। 300 ਜਿਹੜੇ ਕੇਸ ਆ ਨਵੇਂ ਉਹ ਪਾ ਕੇ ਭੇਜੇ, ਉਹ ਵੀ ਆਉਣ ਵਾਲੇ ਦਿਨਾਂ 'ਚ ਪਾਸ ਕਰਵਾ ਲਏ ਜਾਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।